ਅੱਜ ਜਿਹੜੀ ਸਿੱਧੀ ਅਕਾਲ ਤਖਤ ਸਾਹਿਬ ਦੇ ਜਹੇਦਾਰਾਂ ਨਾਲ ਜੋਕੜ ਹੋਇਆ ਮੇਰਾ ਖਿਆਲ ਇਹਦਾ ਵੱਧ ਮਾੜੇ ਦਿਨ ਹੋਰ ਸਿੱਖ ਪੰਥ ਦਾ ਬਹੁਤ ਹੀ ਗਲਤ ਤਰੀਕੇ ਦੇ ਨਾਲ ਘਟੀਆ ਤਰੀਕੇ ਦੇ ਨਾਲ ਜਿਹੜਾ ਜਹੇਦਾਰਾਂ ਨੂੰ ਸਾਡੀ ਜਦੋਂ ਅਸੀਂ ਗੱਲ ਕਹਿੰਦੇ ਆ ਕਿ ਐਸਜੀਪੀਸੀ ਦੇ ਕਬਜ਼ਾ ਬਾਦਲ ਪਰਿਵਾਰ ਦਾ ਜਦੋਂ ਅਸੀਂ ਕਹਿੰਦੇ ਆ ਕਿ ਕਾਲ ਤਖਤ ਸਾਹਿਬ ਦੇ ਜਹੇਦਾਰ ਜਿਹੜੇ ਆਪਣੇ ਲਿਫਾਫੇ ਜੋ ਪੜਦੇ ਆ ਬਹੁਤ ਲੋਕ ਸਾਡੀ ਗੱਲ ਦਾ ਗੁੱਸਾ ਕਰਦੇ ਸੀਗੇ ਹੁਣ ਸਭ ਗੱਲਾਂ ਕੀਤਾ 12 ਦਸੰਬਰ ਨੂੰ ਜਿਹੜਾ ਹੁਕਮ ਨਾਮਾ ਜਾਰੀ ਕੀਤਾ ਸੀਗਾ ਉਸ ਤੋਂ ਬਾਅਦ ਦੁਨੀਆ ਭਰ ਦੇ ਸਿੱਖਾਂ ਨੂੰ ਲੱਗਾ ਕਿ ਨਹੀਂ ਰਵੇ ਵੀ ਕਾਪਟਕ ਸਾਹਿਬ ਦੇ ਉੱਤੇ ਸੱਚ ਜਿਹੜਾ ਸਾਹਮਣੇ ਆ ਸਕਦਾ ਸਨਮਾਈ ਜਿਹੜੀ 1.5-2 ਮਹੀਨਿਆਂ ਦੇ ਬਾਅਦ ਹੀ ਜੋ ਕੁਝ ਕੀਤਾ ਗਿਆ ਜਿਸ ਰੰਗ ਨਾਲ ਤਿੰਨ ਜਹੇਦਤ ਬੱਲੇਗੇ ਸਾਲ ਮੈਂ ਸਮਝਦਾ ਕਿ ਸਾਡੇ ਸਿੱਖ ਤੇ ਪਵਾਦਾ ਬਦਲ ਪਵਾਦਾ ਨੇ ਆਪਣੇ ਹਿੱਤਾਂ ਲਈ ਇਹ ਸਾਰੀਆਂ ਸਸਤਾਵਾਂ ਦੀਆਂ ਜਿਹੜਾ ਜੜਾ ਜੜਾ ਮੇਰਾ ਖਿਆਲ ਹੈ ਸਰ ਸਾਡੇ ਸਮਿਆਂ ਦੇ ਵਿੱਚ ਅਸੀਂ ਕਦੀਬ 60 ਸਾਲ ਦੇ ਹੋ ਗਏ ਅੱਜ ਜਿਹੜੀ ਸਿੱਖ ਪੰਥ ਦੀ ਹਾਲਤ ਹੈ ਅੱਜ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਹੇਦਾਰਾਂ ਨਾਲ ਜੋ ਕੁਝ ਹੋਇਆ ਮੇਰਾ ਖਿਆਲ ਇਹ ਦੋ ਵੱਧ ਮਾਰੇ ਦਿਨ ਹੋਰ ਸਿੱਖ ਪੰਥ ਤੇ ਨਹੀਂ ਆ ਸਕਦੇ ਬਹੁਤ ਹੀ ਗਲਤ ਤਰੀਕੇ ਦੇ ਨਾਲ ਘਟੀਆ ਤਰੀਕੇ ਦੇ ਨਾਲ ਜਿਹੜਾ ਜਹੇਦਾਰਾਂ ਨੂੰ ਬਦਲਿਆ ਗਿਆ ਔਰ ਇੱਕ ਗੱਲ ਜਿਹੜੀ ਅਸੀਂ ਕਹਿੰਦੇ ਆ ਬਾਅਦ ਬਾਅਦ ਸਾਡੀ ਜਦੋਂ ਅਸੀਂ ਗੱਲ ਕਹਿੰਦੇ ਆ ਕਿ ਐਸਜੀਪੀਸੀ ਦਾ ਕਬਜ਼ਾ ਬਾਦਲ ਪਰਿਵਾਰ ਦਾ ਜਦੋਂ ਅਸੀਂ ਕਹਿੰਦੇ ਆ ਕਿ ਕਾਤਕ ਸਿੰਘ ਸਾਹਿਬ ਦੇ ਜਹੇਦਾਰ ਜਿਹੜੇ ਆਪਣੇ ਲਿਫਾਫੇ ਜੋ ਕੱਢਦੇ ਆ ਉਹ ਲੋਕ ਸਾਡੀ ਗੱਲ ਦਾ ਗੁੱਸਾ ਕਰਦੇ ਸੀਗੇ ਹੁਣ ਸਭ ਗੱਲਾਂ ਨੰਗੀਆਂ ਹੋ ਗਈਆਂ ਇਹੇ ਜਹੇਦਾਰ ਸੀਗੇ ਜਿਨ੍ਹਾਂ ਨੇ ਇੱਕ ਵਾਰ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕੀਤਾ 2 ਦਸੰਬਰ ਨੂੰ ਜਿਹੜਾ ਹੁਕਮ ਨਮਾ ਜਾਰੀ ਕੀਤਾ ਸੀਗਾ ਉਸ ਤੋਂ ਬਾਅਦ ਦੁਨੀਆ ਭਰ ਦੇ ਸਿੱਖਾਂ ਨੂੰ ਲੱਗਾ ਕਿ ਨਹੀਂ ਰਹਿ ਰਹੇ ਵੀ ਕਾਲ ਤੱਕ ਸਾਬ ਦੇ ਉੱਤੇ ਸੱਚ ਜਿਹੜਾ ਸਾਹਮਣੇ ਆ ਸਕਦਾ ਸਨਮਾਈ ਜਿਹੜੀ ਹੋ ਸਕਦੀ ਹੈ ਪਰ ਆ ਜਿਹੜਾ 1.5-2 ਮਹੀਨਿਆਂ ਦੇ ਬਾਅਦ ਹੀ ਜੋ ਕੁਝ ਕੀਤਾ ਗਿਆ ਜਿਸ ਰੰਗ ਨਾਲ ਤਿੰਨ ਜਹੇਦਤ ਬੱਲੇਗੇ ਸਰ ਮੈਂ ਸਮਝਦਾ ਕਿ ਸਾਡੇ ਸਿੱਖ ਇਤਿਹਾਸ ਲਈ ਇਹ ਬੜਾ ਮਹਾਨ ਦੌਰ ਹੈ ਔਰ ਇਹ ਸਾਡੇ ਦੌਰ ਦੀ ਇਕੱਲਾ ਤੇ ਇਕੱਲਾ ਜੁਮੇਤ ਬਾਦਲ ਪਰਵਾਰ ਬਾਦਲ ਪਰਵਾੜ ਨੇ ਆਪਣੇ ਹਿੱਤਾਂ ਲਈ ਇਹ ਸਾਰੀਆਂ ਸਸਤਾਵਾਂ ਦੀਆਂ ਜਿਹੜਿਆ ਜੜਾ ਜ ਤੇਲ ਦੇ ਕੇ ਦੱਸਤਾ ਮੈਂ ਇਹ ਮਤਲਬ ਹੁਣ ਬਗਾਵਤ ਵੀ ਸ਼ੁਰੂ ਹੋ ਗਈ ਕਿਵੇਂ ਦੇ ਦੇ ਜੋ ਮਜੀਠੀਆ ਨਹੀਂ ਬਗਾਵਤ ਸਤ ਦੇ ਕੋਲ ਮਜੀਠੀਆ ਸਾਹਿਬ ਰਿਸ਼ਤੇਦਾਰ ਨੇ ਬਾਦਲ ਪਰਵਾੜ ਪਰਵਾੜ ਦੇ ਨੇੜੇ ਨੇ ਹਾਂ ਸਿੱਖ ਜਿਹੜਾ ਮਜੀਠੀਆ ਦੀ ਜਿਹੜਾ ਵੀ ਸਿੱਖ ਆਪਣੇ ਆਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਸਿੱਖ ਨੂੰ ਇਸ ਗੱਲ ਦਾ ਬੜਾ ਦੁੱਖ ਲੱਗਾ ਲੋਕਾਂ ਦੇ ਸਿੱਖਾਂ ਦੇ ਹਿਰਦੇ ਜਿਹੜੇ ਉਹ ਛਾਨੀ ਛਾਨੀ ਹੋਏ ਕਿਉਂ ਆ ਤੋ ਮੈਂ ਤਾਂ ਸਮਝਦਾ ਕਿ ਜਿਹੜਾ ਵੀ ਸਿੱਖ ਹੈ ਸਹੀ ਮਹਾਨਤ ਦੇ ਵਿੱਚ ਉਹਨਾਂ ਨੂੰ ਪੰਜਾਬ ਦੇ ਵਿੱਚ ਬਾਦਲ ਪਰਵਾਰ ਦੇ ਖਿਲਾਫ ਜਿਹੜਾ ਖੜਨਾ ਚਾਹੀਦਾ ਬਾਦਲ ਪਰਵਾਰ ਨੇ ਜੋ ਕੁਝ ਕੀਤਾ ਹੈ ਇਹ ਬਹੁਤ ਹੀ ਘਟਿਆ ਕੰਮ ਜਿਹੜਾ ਕੀਤਾ ਠੀਕ ਹੈ ਉਹਨਾਂ ਦੇ ਖਿਲਾਫ ਬਗਾਵਤ ਜਿਹੜੇ ਵੀ ਜਿਹੜੇ ਵੀ ਸਾਧ ਅਸੂਲੀ ਜਿਨ੍ਹਾਂ ਦੀ ਅਣਖ ਹੈ ਜਿਹੜੇ ਕਾਲਕ ਸਿੰਘ ਸਾਹਿਬ ਦੀ ਮਰਿਆਦਾ ਦਾ ਸਤਕਾਰ ਕਰਦੇ ਆ ਉਹ ਸਭ ਬੰਦੇ ਬਾਦਲ ਪਰਵਾਰ ਨੂੰ ਛੱਡ ਦੇਣਗੇ ਤੁਸੀਂ ਦੇਖਿਓ 2-4 ਦਿਨ ਦੇ ਵਿੱਚ ਕੀ ਕੀ ਬਣਦਾ ਸਾਰੇ ਸਾਰੇ ਸਭ ਲੋਕ ਦੇ ਸੱਜ ਦੇ